दरबा पूछा निर्ुभनता विश्वता सब विजय पात ਜੇ ਬੋਲਿਆ ਸਾਤ ਜਾਨ ਦਾ ਪਿਆਰ ਦੀ ਅਰਦਾਸ ਸਭੀ ਸਦਾ ਬਸੰਤ ਹੈ ਜੇ ਸਤਿਪੰਨ ਹੋਰਿਆ ਉਹ ਨਾਨਕ ਨਾਮ ਦਾ ਨੀਤਰਾ ਜੀ ਨਾਮ ਨਾਇਕ ਜਨਾ ഒരു കാര്യം പറയാനുള്ളത്. और राजनीति का ये आजकल है कि मारलोट सुनाओ जरा सब में लगा सब का ध्यान को शुक्रिया एक मिनट एक मिनट एक मिनट जी चाचा इनके ਥੱਲੇ ਕਰਤੋਂ ਥੋੜੇ ਵੀ ਆ ਗੁਰੂ ਮਹਾਰਾਜ ਕੌਮ ਦੇ ਸਿਰ ਤੇ ਮੇਰ ਪਰ ਥਕੇ ਕਿੰਨੇ ਰਲ ਮਿਲ ਕੇ ਅਗਲੇ ਪੜ ਵੀ ਜਿਹੜੇ ਆ ਗਾੜੀ ਮੋਟੇ ਪਰ ਜਿਲ੍ਹਾ ਨਾਲ ਨੂੰ ਦੇਰਾ ਸਾਹਿਬ ਦੀ ਫਤਵੀ ਆ ਥੱਲੇ ਕਰਨਾ ਜਨਾ ਜਦੋਂ ਆ ਇੱਕ ਚੰਗਾ ਨਜ਼ਰ ਮਾਰਦੇ ਇਹ ਚੰਗਾ ਜੀ ਬਹੁਤ ਵਧੀਆ ਜਿਹੜਾ ਰਲ ਮਿਲ ਕੇ ਇਹ ਸਾਡਾ ਬੜਾ ਹਲਾ ਯਾਦਗਾਰੀ ਵੀ ਆ ਇੱਕ ਦੁਖਵਾਈ ਵੀ ਆ ਇਹ ਜਿਹੜਾ ਕਬਰ ਘਰ ਆ ਵਾ ਇਸ ਕਰਕੇ ਮੇਰਾ ਖਿਆਲ ਸਾਰੀ ਕੌਮ ਨੂੰ ਬਾਕੀ ਜੋ ਮਤ ਦੇ ਦਿਓ ਬਾਅਦ ਵਿੱਚ ਅੱਗੇ ਜਾ ਸਕਦੇ ਆ ਜੇ ਤੇ ਨਿਸ਼ਾਣ ਕਰਦੇ ਆ ਠੀਕ ਹੈ ਜੇ ਕਿਸੇ ਪਤੇ ਦਾ ਕੰਮ ਕਰਦੇ ਆ ਕਿ ਕਿਹੜਾ ਜੀ ਜੀ ਉਹਨਾਂ ਰਸ਼ੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਜੀ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚਰਨ ਆਸਿਆ ਕਿ ਕੌਮ ਦੇ ਸਿਰ ਤੇ ਮੇਰ ਭਰਿਆ ਰੱਖਣਾ ਠੀਕ ਹੈ ਅਜੋ ਜਸਦਾ ਦਾ ਵਿਰੋਧ ਵੀ ਕੀਤਾ ਜਾ ਰਿਹਾ ਦੰਦ ਦੀ ਤਕਸਾਲ ਦੇ ਆਹੋ ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ ਸਭ ਠੀਕ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨਿਪਰੇ ਚੜ ਗਿਆ ਇਸ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਕਟੜਾਨੀ ਵਾਪਰੀ ਚੜ੍ਹਦੀ ਕਲਾ ਨਾਲ ਸਾਰਾ ਸੰਭਵ ਨਹੀਂ ਹੈ। ਦੇਸ਼ ਕਾ ਨਾਰੇ ਕਿਤੇ ਲੱਗੇ ਨਹੀਂ। ਨਹੀਂ ਮੇਰੇ ਖਿਆਲ ਦੇ ਅਜੇ ਜਿਸਾਨ ਸਾਨੂੰ ਕੋਤੇ ਪਾਰ ਇਸ ਕੋਈ ਜਾਣਕਾਰੀ ਨਹੀਂ ਉੱਤੇ ਬੈਠੇ। ਪਰ ਅੰਮ੍ਰਿਤ ਪਾਸਿੰਗ ਜਿੱਤੇ ਕੀ ਰਿਹਾ ਹੈ ਕਿ ਫਾਈਲ ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਰਦਾਸ ਆ ਉਹ ਆਪੇ ਜਦੋਂ ਚਾਹਣਗੇ ਸਭ ਠੀਕ ਹੋ ਜਾਊਗਾ ਜੇ ਤੁਸੀਂ ਪਹੁੰਚੇ ਹੋ ਤਾਂ ਮੂੰਹ ਹੀ ਟੱਕ ਲੈ ਤੁਹਾਡੇ ਨਹੀਂ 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 ਟੱਕਿਆ ਨਹੀਂ ਟੱਕਿਆ ਥੱਲੇ ਕਰੋ ਨਾ ਥੱਲੇ ਕਰੋ ਮਤਲਬ ਜੇ ਤੁਸੀਂ ਪਹੁੰਚੇ ਹੋ ਅੱਜ ਜੋ ਤੁਸੀਂ ਕਿਆ ਸੀਗਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਸੰਦੇਸ਼ ਨਹੀਂ ਦੇ ਦੇਵਾਂਗੇ ਅੱਜ ਸੰਦੇਸ਼ ਨਹੀਂ ਦੇਣ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਗੱਲ ਕਹਿਣੀ ਚਾਹੁੰਦਾ ਸ੍ਰੀ ਥੋੜਾ ਮੈਕ ਮੈਂ ਥੱਲੇ ਕਰ ਦਿੰਦਾ ਹਾਂ ਹਾਂ ਜੀ ਆਗੇ ਕਰੋ ਥੱਲੇ ਕਰੋ ਯਾਰ ਕਾਲੀ ਕਰ ਦੋ ਮੈਂ ਵਾਸ਼ੁਰ ਜੀ ਕਾ ਖਾਲਸਾ ਵਾਹਿਗੁਰੂ ਕੀ ਬੋਲੇ ਮੈਂ ਇਹ ਬੇਨਤੀ ਕਰਨੀ ਚਾਹੁੰਨਾ ਕੋਈ ਨਹੀਂ ਪੈਂਦੀ ਮੈਂ ਬੇਨਤੀ ਕਰਨੀ ਚਾਹੁੰਦਾ ਸੱਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਦਾ ਬਹੁਤ ਆਦਰ ਸਤਕਾਰ ਰਹਿਣਾ ਚਾਹੀਦਾ ਮੇਰਾ ਖਿਆਲ ਹੈ 45ਵੀਂ ਸ਼ਹੀਦੀ ਵੇਰੇ ਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ। ਇਹਦੇ ਲਈ ਜਿਸ ਸਮੇਂ ਮੈਂ ਸ੍ਰੀ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਉਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਬੜੀ ਸ਼ਾਨ ਪ੍ਰਣਾਲ ਬਣੀ ਸਹਿਨਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾ ਜਿਹੜਾ ਰੋਕਿਆ ਇਸ ਨੂੰ ਪਾਲਿਆ ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ ਇਸ ਲਈ ਸਾਰੇ ਪੰਥ ਦੇ ਵਿੱਚ ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਕੇ ਸਮੁੱਚੇ ਪੰਥ ਨੇ ਬੈਠ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਸ਼ਹੀਦ ਜਰਨੈਲ ਸੁਖ ਸਿੰਘ ਦੀ ਸ਼ਹੀਰ ਬਾਬਾ ਠਾਰਾ ਸਿੰਘ ਦੀ ਜਾਤ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਆਦਰ ਸਤਕਾਰ ਦੇ ਨਾਲ ਮਨਾਹੀ ਹੈ ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸੇਰਾ ਜਾਂਦਾ ਹੈ ਐ ਜਸਰ ਜੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਸਰ ਗੜਗਾ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਜਾਂ ਕੁਝ ਸਮੇਂ ਤੱਕ ਉਹ ਅਸਤੀਫਾ ਦੇ ਸਕਦੇ ਨੇ ਇਹ ਚਰਚਾਵਾ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਨੇ ਬੇਨਤੀ ਹੈ ਇਹ ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ ਠੀਕ ਹੈ ਜੀ ਉਹੀ ਕੁਝ ਦੱਸ ਸਕਦੇ ਮੈਨੂੰ ਇਸ ਬਾਰੇ ਕੋਈ ਅਲਮ ਨਹੀਂ ਹੈ ਕੋਈ ਮੀਟਿੰਗ ਹੋਈ ਸੀ ਕੀ ਸੁबीर ਬਾਦਲ ਹੋਰ ਦੇ ਨਾਮ ਤੋਂ ਨਹੀਂ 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 ਇਹ ਤਾਂ ਖਰਾਬ ਰੁਕੇ ਜਾਂਦਾ ਨਹੀਂ ਨਹੀਂ ਮੈਂ ਸਾਹਿਬ ਨੂੰ ਮਿਲਣ ਵਾਸਤੇ ਆਏ ਸੀ ਕਿ ਦੇਖੋ ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਦਾ ਵਫਦ ਮੈਨੂੰ ਮਿਲਿਆ ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼ਰਮਣੀ ਕਮੇਟੀ ਦੇ ਫਰਮੇ ਸਰਦਾਰ ਸੁਖਵੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ ਇੱਕ ਅਫਵਾਹ ਉਠਾਈ ਗਈ ਸੀ ਜੀ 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 ਹਾਂ ਅੱਜ ਦਾ ਜਿਹੜਾ ਦਿਹਾੜਾ ਸ਼ਹੀਦਾਂ ਨੂੰ ਨਮਨ ਕੀਤਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਮੈਂ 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 ਇੱਕੋ ਹੀ ਬੈਂਸੀ ਕਰਦਾ ਕਿ ਜੂਨ 84 ਦਾ ਜਿਹੜਾ ਸ਼ਹੀਦੀ ਖੱਲੂਕਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ ਫਿਰ ਦੂਸਰੇ ਨੰਬਰ ਤੇ ਦਮਦਮਹੀ ਟਕਸ਼ਾਲ ਦੇ ਹੈੱਡਕੁਆਰਟਰ ਗੁਰਦਾਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੁੰਦਾ ਕਿ ਕਿਉਂਕਿ ਦਮਦਮੀ ਟਕਸ਼ਾਲ ਸ਼ਹੀਦਾਂ ਦੀ ਵਾਰਿਸ ਹੈ ਇਹ ਸੰਘਰਸ਼ ਦੇ ਸ਼ਹੀਦਾਂ ਦੀ ਵਾਰਿਸ ਹੈ ਟਕਸ਼ਾਲ ਦੇ ਮੁਖੀ ਇੱਥੇ ਸ਼ਹੀਦ ਹੋਏ ਆ ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਆਦਬ ਸਤਕਾਰ ਔਰ ਸ਼ਾਂਤੀ ਨਾਲ ਹੋਣੀ ਚਾਹੀਦੀ ਹੈ ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਜੀ ਗਗਨ ਕਾਲਸਰ ਨਾਮ ਸਿੰਘ ਜੀ ਅੱਜ ਦੇ ਦਿਨ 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 ਅੱਜ ਦੇ ਠੀਕ ਹੈ ਜਦੇ ਸ਼ਾਂਤਮਈ ਮਾਹੌਲ ਦੇ ਵਿੱਚ ਨੇਪਰੇ ਚੜ ਗਿਆ ਕਿੰਨੀ ਉਮੀਦ ਸੀ ਦੀ ਸ਼ਾਇਦ ਕੁਝ ਕੋਈ ਹੱਲਾ ਗੁੱਲਾ ਨਾ ਹੋ ਜਵੇ ਪਰ ਮੈਨੂੰ ਲੱਗਦਾ ਨਹੀਂ ਐਸੀ ਕੋਈ ਗੱਲ ਹੈ ਮਹਾਰਾ ਕਿਰਪਾ ਕਰਨਗੇ ਤੇ ਸ਼ਾਂਤਮਈ ਤਰੀਕੇ ਨਾਲ ਹੋ ਜਾਵੇ ਜਨਵਰੀ ਜਿੱਤੇ ਦਾ ਸੰਦੇਸ਼ ਪਰਮੇਸ਼ਰ ਪਰ ਇਸ ਵਾਰ ਸੰਦੇਸ਼ ਨਹੀਂ ਬਣਿਆ ਗਿਆ ਲੱਗਦਾ ਨਹੀਂ ਪੜਿਆ ਗਿਆ ਉਹ ਥੋੜਾ ਜਿਆਦਾ ਕਾਨੂੰ ਪਤਾ ਹੀ ਹੈ ਭਾਈ ਜੋਸ਼ੀਗਾ ਭਾਈ ਟਕਰਾਅ ਦਾ ਚਾਂਸ ਲੱਗਦੇ ਸੀ ਪਰ ਮੈਨੂੰ ਲੱਗਦਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਉਹਨਾਂ ਤੇ ਨਹੀਂ ਕਿੰਦੂ ਪਰੰਤੂ ਹੋਣਾ ਚਾਹੀਦਾ ਪਰ ਮਹਾਕੋਲ ਰੋਹ ਕੀਤਾ ਜਾ ਰਿਹਾ ਹੈ ਕਿ ਕਿਹਾ ਕਿ ਇਹ ਆਪਾਂ ਸੁਦੇਸ਼ ਨਹੀਂ ਪੜਦਾ ਉਹ ਨਹੀਂ ਪਿਆਕ ਸੀ ਨਹੀਂ ਉਹ ਤਾਂ ਵੈਸੇ ਮੈਂ ਕਹਿੰਨਾ ਵੀ ਜੋ ਰਤਬਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਉਹ ਬਹੁਤ ਉੱਚਾ ਹੈ ਕੌਮ ਦੀ ਨਿਗਾਹ ਦੇ ਵਿੱਚ ਹਰੇਕ ਸਿੱਖ ਲਈ ਬਾਣੇ ਉਹਨਾਂ ਨੇ ਨਵੀਂ ਪਾਰਟੀ ਬਣਾਈ ਗਈ ਹੈ ਹਾਂਜੀ ਇਸ ਤਰ੍ਹਾਂ ਗਾਉਂ ਦੀ ਬਹੁਤ ਐਸੀ ਬਹੁਤ ਵਧੀਆ ਰਿਸਪੌਂਸ ਹੈ ਬਹੁਤ ਭਰਤੀ ਬਹੁਤ ਹੋ ਰਹੀ ਹੈ ਤੇ ਮਹਾਰਾਜ ਚੜ੍ਹਦੀ ਕਲਾ ਕਰਨਗੇ ਅਸੀਂ ਅਮਰਪਾਲ ਸਿੰਘ ਦੀ ਰਿਹਾਈ ਹੁਣ ਜਦੋਂ ਪੰਜਾਬ ਦੇ ਵਿੱਚ ਲਿਆਉਣਗੇ ਫਿਰ ਅਸੀਂ ਬੇਲ ਦਾ ਘਾਲੇ ਤਾਂ ਸੀ ਹਾਈ ਕੋਰਟ ਦੇ ਵਿੱਚ ਲਾਇਆ ਇਹ ਦੁਬਾਰਾ ਫਿਰ ਜਦੋਂ ਉਹਰੇ ਲੈ ਕੇ ਆਉਣਗੇ ਵੈਸੇ ਤਾਂ ਦੇਖੋ ਇਹ ਤੱਕਾ ਹੀ ਹੈ ਸਿਰਫ ਇਸ ਗੱਲ ਕਰਕੇ ਸਰਕਾਰ ਡਰ ਗਈ ਵੀ ਅਮਰਿਤਪਾਲ ਕਿਤੇ ਪੰਜਾਬ ਚੋ ਜੇ ਇਸ ਨੇ ਨਸ਼ੇਬੰਦ ਕਰਤੇ ਤਾਂ ਸਾਨੂੰ ਕ੍ਰੈਡਿਟ ਨਹੀਂ ਮਿਲਣਾ ਸਾਰਾ ਕ੍ਰੈਡਿਟ ਇਸ ਗੱਲ ਦਾ ਅਮਰਿਤਪਾਲ ਲੈ ਜਾਏਗਾ ਉਸੀ ਗੱਲ ਕਰਕੇ ਇਹਦੇ ਐਨਐਸਏ ਲਾਈਏ ਨਹੀਂ ਤਾਂ ਕੋਈ ਐਸੀ ਗੱਲ ਨਹੀਂ ਸੀ ਜਿਹੜਾ ਐਨਐਸਏ ਲਾਇਆ ਆ ਸਭ ਚਰਚਾ ਚੱਲ ਰਹੀ ਹੈ ਕਿ ਤੁਸੀਂ 27 ਦੇ ਵਿੱਚ ਆਪਣਾ ਜਿਹੜਾ ਸੀਐਮ ਦਾ ਚਿਹਰਾ ਵਾ ਉਹ ਅਮਰਪਾਲ ਨੂੰ ਬਣਾਇਆ ਹਾਂਜੀ ਹਾਂਜੀ ਠੀਕ ਹੈ ਅਮਰਪਾਲ ਦੇ ਅੰਦਰ ਉਹ ਚੋਣ ਲੜ ਗਿਆ ਜੀ ਬਿਲਕੁਲ ਬਿਲਕੁਲ ਹਾਂਜੀ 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 ਠੀਕ ਹੈ ਅੱਜ ਆਪਾਂ ਉਹ ਦਿਨ ਨੂੰ ਯਾਦ ਕਰਦੇ ਹਾਂ 6 ਜੂਨ 1984 ਦਾ ਕੱਲੂ ਘਰ ਆ ਤੇ ਉਹਨਾਂ ਦੇ ਜਿਹੜੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰਿਆਂ ਨੂੰ ਜਿੱਥੇ ਸਾਰੀਆਂ ਨਹਾਂ ਹੰਸੰਗ ਜਿੱਥੇ ਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾਲ ਵੱਲੋਂ ਮੈਂ ਸ਼ਰਦਾ ਦੇ ਫੁੱਲ ਭੇਟ ਕਰਦਾ ਪ੍ਰਣਾਮ ਕਰਦਾ ਤੇ ਅੱਜ ਜਿਹੜਾ ਗੁਰੂ ਸਾਹਿਬ ਦੀ ਉਪਾਰ ਕਿਰਪਾ ਹੋਈ ਤੁਨ ਤੁਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਤੇ ਜਿਹੜਾ ਅਮਨ ਸ਼ਾਂਤੀ ਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਸਮਾਪਤ ਹੋਏ ਨੇ ਗੁਰੂ ਸਾਹਿਬ ਕਿਰਪਾ ਕਰਨ ਇਹ ਖਾਲਸੇ ਪੰਥ ਦੇ ਵਿੱਚ ਅਕਤਰਤਾਈਆਂ ਬਖਸ਼ਣ ਜੁਟਕਰਾਫ ਦੀ ਸਥਿਤੀ ਬਣੀ ਹੋਈ ਸੀ ਉਸ ਨੂੰ ਕਿਸ ਤਰੀਕੇ ਦੇਖਦੇ ਜਿਸ ਸਾਲ ਦਾ ਬਿਆਨ ਸੀ ਕਿ ਲੱਗਦਾ ਕਿ ਉਹਨਾਂ ਵਾਲੇ ਸਮਝੇ ਜਿੱਤੇ ਦਾ ਤਾਂ ਫਿਰ ਵਿਰੋਧ ਹੈ ਕੱਲ ਨਹਿੰਸੰਗ ਜਥੇਬੰਦੀਆਂ ਨੇ ਜਿਹੜਾ ਕਿਉਂਕਿ ਨਹਿੰਸੰਗ ਜਥੇਬੰਦੀਆਂ ਦੇ ਮੁਖੀਆਂ ਨੇ ਤੇ ਬਹੁਤ ਨਹਿੰਸੰਗ ਫੌਜਾਂ ਨੇ ਜਿਹੜੀ ਹਰਿਮੰਦਰ ਸਾਹਿਬ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਆਣ-ਬਾਣ ਤੇ ਸ਼ਾਨ ਵਾਸਤੇ ਜਿਹੜੇ ਕੁਰਬਾਨੀਆਂ ਦਿੱਤੀਆਂ ਸ਼ਹੀਦੀਆਂ ਦਿੱਤੀਆਂ ਨੇ ਤੇ ਸ੍ਰੀ ਹਰਿਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਕੋਈ ਵੀ ਇਹੋ ਜੀ ਘਟਨਾ ਜਾਂ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਕਦੇ ਵੀ ਇੱਥੇ ਸੰਗਤਾਂ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਆਉਂਦੀਆਂ ਨੇ ਤੇ ਬਾਹਰ ਬੜੇ ਖੁੱਲੇ ਮੈਦਾਨ ਨੇ ਹਮੇਸ਼ਾ ਇਹ ਤੇ ਉਤਰਾਵ ਚੜਾ ਆਉਂਦੇ ਰਹਿੰਦੇ ਨੇ ਪਰ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲੇਵਲਾਏ ਹਰ ਨਾਮੈ ਕੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਸਾਰਿਆਂ ਨੂੰ ਬਹੁਤ ਪ੍ਰੇਮ ਪਿਆਰ ਤੇ ਸਤਕਾਰ ਦੇ ਨਾਲ ਜਿਹੜਾ ਆਪਣੇ ਆਪਣੇ ਜਿਹੜਾ ਸਤਕਾਰ ਹੈ ਮਿਲਦਾ ਜਿੰਨਾ ਵੀ ਜਿਹਦਾ ਮਾਨ ਸਤਕਾਰ ਆ ਉਹ ਸਾਰਿਆਂ ਨੂੰ ਦੇਣਾ ਚਾਹੀਦਾ ਪਰ ਮਰਿਆਦਾ ਦੇ ਵਿੱਚ ਰਹਿ ਕੇ ਜਿਹੜੇ ਕਾਰਜ ਹੋਣੇ ਚਾਹੀਦੇ ਨੇ ਮਰਿਆਦਾ ਤੋਂ ਬਾਹਰ ਜਾ ਕੇ ਉਹ ਕਾਰਜ ਨਹੀਂ ਕਰਨੇ ਚਾਹੀਦੇ ਜੋ ਸੰਗਤਾਂ ਨੂੰ ਜਾਂ ਜਥੇਬੰਦੀਆਂ ਨੂੰ ਨਾ ਆਪਣੇ ਸਹੀ ਹੋਣ ਜਥੇਦਾਰਾਂ ਦਾ ਸੰਦੇਸ਼ ਵੀ ਪੜਿਆ ਗਿਆ ਅ ਉਹਦ ਹੁਣ ਜਿਹੜੇ ਆ ਸੰਦੇਸ਼ ਉਹਨਾਂ ਨੂੰ ਹੀ ਪੁੱਛ ਲਿਓ ਕਿਉਂ ਨਹੀਂ ਪੜਿਆ ਪਰ ਵਧੀਆ ਹੋ ਗਿਆ ਆਪਣੇ ਅਮਨ ਸ਼ਾਂਤੀ ਦੇ ਨਾਲ ਸਾਰੇ ਕਾਰਜ ਫਤੇ ਹੋਏ ਨੇ